ਪਿੱਤਲ ਕੀ ਪਰਾਤ ਲੋਹੜੀ ਵੰਡੇ ਸਾਰੀ ਰਾਤ, ਸੋਹਣੀ ਪਿੱਤਲ ਕੀ ਪਰਾਤ ਲੋਹੜੀ ਵੰਡੇ ਸਾਰੀ ਰਾਤ। ਲੋਹੜੀ ਵਾਲੀਏ ਮੈਂ ਲਾ ਤੇਰਾ ਸੋਨੇ ਦਾ ਛੱਲਾ, ਲੋਹੜੀ ਵਾਲੀਏ ਮੈਂ ਲਾ ਤੇਰਾ ਸੋਨੇ ਦਾ ਛੱਲਾ। ਆਇਆ ਲੋਹੜੀ ਵਾਲਾ ਦਿਨ ਬੀਬੀ ਕਰ ਲੈ ਦਾਨ ਪੁੰਨ, ਆਇਆ ਲੋਹੜੀ ਵਾਲਾ ਦਿਨ ਬੀਬੀ ਕਰ ਲੈ ਦਾਨ ਪੁੰਨ। ਤੇਰੇ ਮਾਲੀਏ ਮੈਂ ਲਾ ਤੇਰਾ ਸੋਨੇ ਦਾ ਛੱਲਾ, ਲੋਹੜੀ ਮੈਂ ਲਾ ਤੇਰਾ ਸੋਨੇ ਦਾ ਛੱਲਾ। ਸੋਹਣੀ ਪਿੱਤਲ ਕੀ ਪਰਾਤ ਲੋਹੜੀ ਵੰਡੇ ਸਾਰੀ ਰਾਤ, ਸੋਹਣੀ ਪਿੱਤਲ ਕੀ ਪਰਾਤ ਲੋਹੜੀ ਵੰਡੇ ਸਾਰੀ ਰਾਤ। ਲੋਹੜੀ ਜਿਸਕੇ ਘਰ ਜਾਵੇ ਸੋਹਣੇ ਕਾਕੇ ਦੀ ਵਧਾਈ, ਲੋਹੜੀ ਜਿਸਕੇ ਘਰ ਜਾਵੇ ਸੋਹਣੇ ਕਾਕੇ ਦੀ ਵਧਾਈ।
ਆ ਫੜ, ਏਦਾਂ video ਬਣਾਈ।
ਲੋਹੜੀ ਵਾਲੀਏ ਮੈਂ ਲਾ ਤੇਰਾ ਸੋਨੇ ਦਾ ਛੱਲਾ, ਲੋਹੜੀ ਵਾਲੀਏ ਮੈਂ ਲਾ ਤੇਰਾ ਸੋਨੇ ਦਾ ਛੱਲਾ।
ਏਦਾਂ ਫੜ। ਆ ਵੀ ਫੜਿਓ, ਇਹਨੂੰ ਏਦਾਂ ਹੀ ਫੜਨਾ, ਇਹਨੂੰ ਕੈ- ਐਸੇ ਤਰ੍ਹਾਂ ਹੀ ਫੋਨ ਫੜਨਾ ਹੈ।
ਬੀਬੀ ਪਾ ਲੋਹੜੀ ਤੇਰੀ ਵੰਡੇ ਜੋੜੀ, ਬੀਬੀ ਪਾ ਲੋਹੜੀ ਤੇਰੀ ਵੰਡੇ ਜੋੜੀ, ਤੇਰੇ ਮਾਲੀਏ ਮੈਂ ਲਾ ਤੇਰਾ ਸੋਨੇ ਦਾ ਛੱਲਾ, ਲੋਹੜੀ ਵਾਲੀਏ ਮੈਂ ਲਾ ਤੇਰਾ ਸੋਨੇ ਦਾ ਛੱਲਾ। ਤੇਰੀ ਵਰਦਾਂ ਦੀ ਪੰਜਾਲੀ ਤੇਰੇ ਪੋਤੇ ਜੰਮੇ ਚਾਲੀ, ਤੇਰੀ ਵਰਦਾਂ ਦੀ ਪੰਜਾਲੀ ਤੇਰੇ ਪੋਤੇ ਜੰਮੇ ਚਾਲੀ। ਰੱਬ ਇਹ ਵੀ ਜੀਵੇਗਾ ਰੱਬ ਹੋਰ ਦੇਵੇਗਾ, ਰੱਬ ਇਹ ਵੀ ਜੀਵੇਗਾ ਰੱਬ ਹੋਰ ਦੇਵੇਗਾ।
ਨਾ ਪਾਣੀ।
ਸਾਨੂੰ ਪਾ ਲੋਹੜੀ ਤੇਰੀ ਵੰਡੇ ਜੋੜੀ ਹੈ, ਸਾਨੂੰ ਪਾ ਲੋਹੜੀ ਤੇਰੀ ਵੰਡੇ ਜੋੜੀ ਹੈ। ਤੇਰੇ ਮਾਲੀਆਂ ਮੈਂ ਲਾ ਤੇਰਾ ਸੋਨੇ ਦਾ ਛੱਲਾ, ਲੋਹੜੀ ਵਾਲੀਆਂ ਮੈਂ ਲਾ ਤੇਰਾ ਸੋਨੇ ਦਾ ਛੱਲਾ। ਆਇਆ ਲੋਹੜੀ ਵਾਲਾ ਦਿਨ ਬੀਬੀ ਕਰ ਲੈ ਦਾਨ ਪੁੰਨ, ਆਇਆ ਲੋਹੜੀ ਵਾਲਾ ਦਿਨ ਬੀਬੀ ਕਰ ਲੈ ਦਾਨ ਪੁੰਨ। ਤੇਰੀ ਵਰਦਾਂ ਦੀ ਪੰਜਾਲੀ ਤੇਰੇ ਪੋਤੇ ਜੰਮੇ ਚਾਲੀ, ਤੇਰੀ ਵਰਦਾਂ ਦੀ ਪੰਜਾਲੀ ਤੇਰੇ ਪੋਤੇ ਜੰਮੇ ਚਾਲੀ। ਰੱਬ ਦੇ ਪੈਸਾ ਤੇਰਾ ਦਿਲ ਕੈਸਾ, ਬੀਬੀ ਦੇ ਪੈਸਾ ਤੇਰਾ ਦਿਲ ਕੈਸਾ। ਤੇਰੇ ਬੂਏ ਤੇ ਤਾਰ ਤੇਰਾ ਮੁੰਡਾ ਚਲਾਵੇ ਕਾਰ, ਤੇਰੇ ਬੂਏ ਤੇ ਤਾਰ ਤੇਰਾ ਮੁੰਡਾ ਚਲਾਵੇ ਕਾਰ। ਤੇਰੀ ਤਾਰੇ ਦੀ ਮਸ਼ੀਨ ਤੇਰੀ ਮੁੰਡਾ ਵੇ ਸ਼ੌਕੀਨ, ਤੇਰੀ ਤਾਰੇ ਦੀ ਮਸ਼ੀਨ ਤੇਰਾ ਮੁੰਡਾ ਵੇ ਸ਼ੌਕੀਨ। ਤੇਰੇ ਬੂਏ।
ਨੱਚੋ ਨੱਚੋ, YouTube ਤੇ ਪਾਉਣੀ ਆ।
ਹਾਂ, ਲੋਹੜੀ ਵਾਲੀ।
ਮਾਸੀ ਤੇ ਵੀ ਗਾ ਦੇ ਕੋਈ।
ਹੈਂ।
ਮਾਸੀ ਆਈ ਹੈ, ਮਾਸੀ ਆ ਗਾ। ਲੋਹੜੀ ਵਾਲੀਆਂ ਮੈਂ ਲਾ ਤੇਰਾ ਸੋਨੇ ਦਾ ਛੱਲਾ, ਲੋਹੜੀ ਵਾਲੀਆਂ ਮੈਂ ਲਾ ਤੇਰਾ ਸੋਨੇ ਦਾ ਛੱਲਾ।
ਆਦੀ ਮੰਮੀ ਦੀ ਮੰਮਾ।
ਆਈ ਮਾਸੀ ਵਾਲਾ ਦਿਨ
ਉਧਰ ਵੀ ਘੁਮਾਈ ਆ।
ਲਾ ਦੇ ਤਾਂ।
ਬੀਬੀ ਕਰ ਲੈ ਦਾਨ ਪੁੰਨ, ਆਇਆ ਮਾਸੀ ਵਾਲਾ ਦਿਨ ਬੀਬੀ ਕਰ ਲੈ ਦਾਨ ਪੁੰਨ, ਤੇਰੇ ਮਾਲੀਏ ਮੇਲਾ ਤੇਰਾ ਸੋਨੇ ਦਾ ਛੱਲਾ, ਲੋਹੜੀ ਵਾਲੀਏ ਮੇਲਾ ਤੇਰਾ ਸੋਨੇ ਦਾ ਛੱਲਾ। ਬੀਬੀ ਖੋਲ ਵਾਲਾ ਦਿਨ, ਬੀਬੀ ਕਰ ਲੈ ਦਾਨ ਪੁੰਨ, ਬੀਬੀ ਖੋਲ ਕੁੰਡਾ ਤੇਰਾ ਜੀਏ ਮੁੰਡਾ, ਬੀਬੀ ਖੋਲ ਕੁੰਡਾ ਤੇਰਾ ਜੀਏ ਮੁੰਡਾ।
ਚੱਲ ਕੱਢ ਗੇੜਾ ਲਾ ਲੈ ਇੱਕ।
ਰਾਤ ਲੋਹੜੀ ਵੰਡੇ ਸਾਰੀ ਰਾਤ।
ਅਸੀਂ ਤੇ ਅਸੀਂ ਤੇ ਲਾ ਹਟੀਆਂ, ਹੁਣ ਤੇਰੀ ਵਾਰੀ ਹੈ।
ਲੋਹੜੀ ਵੰਡੇ ਸਾਰੀ ਰਾਤ, ਆਈਆਂ ਲੋਹੜੀਆਂ ਭੈਣੇ ਜੀਵਨ ਜੋੜੀਆਂ ਭੈਣੇ, ਆਇਆ ਲੋਹੜੀ ਵਾਲਾ ਦਿਨ, ਬੀਬੀ ਕਰ ਲਿਆ ਦਾਨ ਪੁੰਨ, ਆਇਆ ਲੋਹੜੀ ਵਾਲਾ ਦਿਨ, ਬੀਬੀ ਕਰ ਲਿਆ ਦਾਨ ਪੁੰਨ। ਬੀਬੀ ਵਰਤੇਂ ਦੀ ਪੰਜਾਲੀ ਤੇਰੇ ਪੋਤੇ ਦਾ ਮੈਂ ਚਾਲੀ, ਤੇਰੀ ਵਰਤੇਂ ਦੀ ਪੰਜਾਲੀ ਤੇਰੇ ਪੋਤੇ ਦਾ ਮੈਂ ਚਾਲੀ। ਰੱਬ ਇਹ ਵੀ ਜੀਵੇਗਾ, ਰੱਬ ਹੋਰ ਦੇਵੇਗਾ, ਰੱਬ ਇਹ ਵੀ ਜੀਵੇਗਾ, ਰੱਬ ਹੋਰ ਦੇਵੇਗਾ। ਸਾਨੂੰ ਪਾ ਲੋਹੜੀ ਤੇਰੀ ਮੰਡਾ ਜੋੜੀ, ਸਾਨੂੰ ਪਾ ਲੋਹੜੀ ਤੇਰੀ ਮੰਡਾ ਜੋੜੀ। ਤੇਰੇ ਬਾੜੀਆਂ ਮੈਲਾ ਤੇਰਾ ਸੋਨੇ ਦਾ ਛੱਲਾ, ਲੋਹੜੀ ਵਾਲੀਆਂ ਮੈਲਾ ਤੇਰਾ ਸੋਨੇ ਦਾ ਛੱਲਾ। ਆਇਆ ਲੋਹੜੀ ਵਾਲਾ ਦਿਨ, ਬੀਬੀ ਕਰ ਲੈ ਦਾਨ ਪੁੰਨ, ਆਇਆ ਲੋਹੜੀ ਵਾਲਾ ਦਿਨ।
ਆ ਹੈਗੇ ਸੀ।
ਹਾਂ ਆਂਟੀ ਜੀ।
ਹਾਂਜੀ।
ਅੱਛੀ ਵਧਾਈ ਕਰੋ, ਪਰਮਾਤਮਾ ਕੀ ਨਾਚੀ ਕੁੱਦੀ। ਅੱਛੀ।
ਡਰਾਫਟ ਕਰਨੀ ਹੈ।